ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਸਾਰਿਆਂ ਦਾ ਕੀ ਹਾਲ ਚਾਲ ਜੀ? ਤੇ ਤੁਹਾਡਾ ਤੁਹਾਡੇ ਆਪਣੇ ਭਰਾ ਦੇ YouTube channel Majha Reaction ਤੇ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਤੇ ਕਹਿੰਦੇ dr rangreta ਫੜਿਆ ਗਿਆ, ਆਂਦੇ ਮੋਰ ਬਣਾ ਛੱਡਿਆ ਪੁਲਿਸ ਨੇ ਉਹਦਾ ਹੈ। ਤੇ ਸੁਖਵਿੰਦਰ ਪੀਪੀ ਭਾਜੀ ਨਾਲ ਦੇ ਪੇਚਾ ਪਿਆ ਸੀ ਤੇ ਉਹਨੇ ਗਾਲਾਂ ਗੁਲਾਂ ਕੱਢੀਆਂ ਡਾਕਟਰ ਰੰਗਰੇਟੇ ਨੇ ਹੈ। ਤੇ ਕਹਿੰਦੇ ਚੱਕ ਲਿਆ ਫਿਰ ਪੁਲਿਸ ਨੇ, ਜ਼ਿਆਦਾ ਟਾਈਮ ਦਿੱਤਾ ਹੀ ਨਹੀਂ ਰੰਗਰੇਟੇ ਨੂੰ ਭੱਜਣ ਭੁੱਜਣ ਦਾ ਹੈ। ਤੇ ਫਿਰ ਕੀ ਖਬਰ ਆ ਤੇ ਕਿੱਦਾਂ ਕੀ ਹਿਸਾਬ ਕਿਤਾਬ ਆ, ਤੇ ਅਨਲਿਮਟਿਡ ਗਿਆਨ ਵਾਲਿਆਂ ਨੇ ਵੀਡੀਓ ਬਣਾਈ ਆ। ਤੇ ਆਜੋ ਫਿਰ ਆਪਾਂ ਰਿਐਕਸ਼ਨ ਕਰਦੇ ਆ, ਦੇਖਦੇ ਆ ਕੀ ਕਹਿੰਦੇ ਆ ਕੀ ਨਹੀਂ। ਆਜੋ।
ਲਗਾ ਕੇ ਜਿਨ੍ਹਾਂ ਨੂੰ ਲਗਾਇਆ ਜਾ ਰਿਹਾ, ਗੱਲ ਕਰਨ ਦੀ ਕੋਸ਼ਿਸ਼ ਕਰ।
ਲੈ ਗਏ ਲੈ ਗਏ ਲੈ ਗਏ।
ਕੀ ਕਹੋਗੇ ਜੀ ਇਹਦੇ ਬਾਰੇ? ਕੀ ਕਹਿਣਾ ਚਾਹੋਗੇ ਜੀ?
ਕਹਿਣਾ ਕੀ, ਕਿੱਥੋਂ ਦਵੇ, ਵੀਜ਼ੇ ਬੰਦ ਆ,
ਕੁਝ ਵੀ ਬੋਲ ਨਹੀਂ ਰਹੇ, ਤੁਸੀਂ ਦੇਖ ਸਕਦੇ ਹੋ, ਕੋਈ ਵੀ ਬਿਆਨ ਨਹੀਂ ਦਿੱਤਾ ਜਾ ਰਿਹਾ, ਕੋਈ ਵੀ ਗੱਲਬਾਤ ਨਹੀਂ ਕਰ ਰਹੇ। ਸਾਹਮਣੇ ਬੈਠੇ ਨੇ, ਟੋਪੀ ਲਈ ਹੋਈ ਆ ਡਾਕਟਰ ਗੁਰਿੰਦਰ ਸਿੰਘ ਨੇ।
ਬੈਠੇ ਉਸਤਾਦ ਜੀ ਟੋਪੀ ਪਾ ਕੇ।
ਇਸ ਵੇਲੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਲਈ ਲਿਜਾਇਆ ਜਾ ਰਿਹਾ ਹੈ ਤੇ ਮੀਡੀਆ ਦੇ ਸਾਹਮਣੇ ਕੋਈ ਵੀ ਗੱਲ ਨਹੀਂ ਕਰ ਰਹੇ ਕੋਈ ਵੀ।
ਕਰੋ ਗੱਲ ਡਾਕਟਰ ਸਾਹਿਬ, ਕੋਈ ਦੋ ਜਵਾਬ ਜੂਬ।
ਹਾਂਜੀ, ਕਿਵੇਂ ਮਹਿਸੂਸ ਹੋ ਰਿਹਾ?
ਇਹ ਵੀ ਬਾਈ ਪਿੱਛੋਂ ਹੀ ਕਰੀ ਜਾਂਦਾ, ਕਿਵੇਂ ਮਹਿਸੂਸ ਹੋ ਰਿਹਾ ਵਾ, ਸਾਹਮਣੇ ਤੇ ਆ ਲੈਂਦੇ ਉਹਨੂੰ। ਮਹਿਸੂਸ ਦੱਸੇ ਹੁਣ ਕਿੱਦਾਂ ਦਾ ਹੋ ਰਿਹਾ।
ਤਾਂ ਦੋਸਤੋ, ਦੇਖ ਸਕਦੇ ਹੋ ਇਸ ਸਮੇਂ ਡਾਕਟਰ ਗੁਰਿੰਦਰ ਨੂੰ ਲੈ ਕੇ ਜਾਇਆ ਜਾ ਰਿਹਾ ਹੈ। ਜੋ ਕਾਰਵਾਈ ਹੋਈ ਹੈ, ਕੀ ਕਹੋਗੇ ਉਹਦੇ ਬਾਰੇ?
ਕਾਰਵਾਈ ਦੇਖੋ ਬਾਬਾ ਜੀ, ਮੇਰਾ ਖਿਆਲ ਆ ਵੀ ਕੁਛ ਟਾਈਮ ਪਹਿਲਾਂ ਹੋ ਜਾਂਦੀ ਜਿਹੜੀ ਆ ਹੋਈ ਆ। ਚਲੋ ਇੰਨਾ ਘੱਟੋ ਘੱਟ ਜਿਹੜਾ ਹੁਣ ਬੋਲਣ ਲੱਗਾ ਸੋਚਿਆ ਕਰੂ ਕਿ ਧੀ ਭੈਣ ਬਾਰੇ, ਪਹਿਲਾਂ ਬਹੁਤ ਬੋਲਦਾ ਰਿਹਾ ਸੀਗਾ।
ਹਾਂ
ਕੱਲੇ ਮੈਂ ਇੱਥੇ ਜੱਟ ਦੀ ਗੱਲ ਨਹੀਂ ਕਰਦਾ, ਕਿਸੇ ਦੀ ਧੀ ਭੈਣ ਨੂੰ ਵੀ ਕੋਈ ਵੀ ਬੋਲਦਾ, ਕੋਈ ਵੀ ਆ, ਚਾਹੇ ਕੱਲ੍ਹ ਨੂੰ ਮੈਂ ਵੀ ਬੋਲਦਾ, ਮੇਰੇ ਤੇ ਵੀ ਆਹੀ ਕਾਰਵਾਈ ਹੋਣੀ ਚਾਹੀਦੀ ਆ।
ਬਿਲਕੁਲ ਯਾਰ, ਕਿਸੇ ਕਿਸੇ ਇੱਕ ਅੱਖ ਦੀ ਗੱਲ ਨਹੀਂ ਹੈਗੀ।
ਮੈਂ ਆਪਣੇ ਚੈਨਲ ਤੇ ਕਹਿੰਦਾ ਗੱਲ,
ਇਹ ਕਾਫੀ ਸਮੇਂ ਤੋਂ ਚੱਲ ਰਿਹਾ ਸੀ। ਕਿ ਤੁਹਾਨੂੰ ਲੱਗਦਾ ਹੈ ਕਿ ਜੇਕਰ ਕਿਹਾ ਜਾਂਦਾ ਵੀ ਕਾਨੂੰਨ ਵੱਲੋਂ ਵੀ ਕੋਈ ਪਹਿਲ ਕੀਤੀ ਜਾਂਦੀ, ਸੋ ਮੋਟੋ ਲਿਆ ਜਾਂਦਾ, ਜਿਵੇਂ ਕਈ ਕੇਸਾਂ 'ਚ ਸੋ ਮੋਟੋ ਲੈ ਲੈਂਦੇ ਨੇ, ਅਜਿਹੇ ਕੇਸ 'ਚ ਵੀ ਲੈਣਾ ਚਾਹੀਦਾ ਸੋ ਮੋਟੋ?
ਮੇਰਾ ਖਿਆਲ ਮੈਂ ਪਹਿਲਾਂ ਬੋਲਤਾ ਵੀ ਆਹ ਜਿਹੜਾ ਹੁਣ ਹੋਇਆ ਨਾ, ਮੇਰਾ ਖਿਆਲ ਅੱਜ ਤੋਂ ਕੋਈ ਸਾਲ ਦੋ ਸਾਲ ਪਹਿਲਾਂ ਹੋ ਜਾਂਦਾ ਸ਼ਾਇਦ।
ਹੂੰ
ਚਲੋ ਜੇ ਹੁਣ ਜ਼ਿਆਦਾ ਪ੍ਰੋਬਲਮ ਬੰਦੇ ਨੂੰ ਆਈ ਆ, ਕੋਈ ਛੋਟਾ ਮੋਟਾ ਪਰਚਾ ਦਰਜ ਹੋਇਆ ਹੁੰਦਾ ਤੇ ਬੰਦਾ ਇੰਨਾ ਨਾ ਬੋਲਦਾ, ਕਿਉਂਕਿ ਪਹਿਲਾਂ ਖੁੱਲ੍ਹਾ ਬੋਲਦਾ ਸੀਗਾ, ਹੁਣ ਇਹ ਬੰਦਾ ਪਰਸਨਲ ਹੀ ਹੋ ਗਿਆ ਸੀਗਾ, ਜਿੱਥੋਂ ਪੰਗਾ ਖੜਾ ਹੋਇਆ ਨਾ ਵੀ ਪਰਸਨਲੀ ਕਿਸੇ ਨਾਂ ਲੈ ਕੇ ਤੇਰੀ ਧੀ ਨੂੰ ਆ, ਤੇਰੀ ਭੈਣ ਨੂੰ ਆ, ਇਹ ਗਲਤ ਗੱਲ ਮਾੜੀ ਹੈ।
ਹੂੰ ਆ ਬਾਈ ਨੂੰ ਆਂਦੇ ਗਾਲ ਕੱਢੀ ਸੀ ਉਹਨੇ, ਮਾੜਾ ਬੋਲਿਆ ਸੀਗਾ।
ਫਿਰ ਮੈਂ ਕਹਿੰਦਾ ਕੋਈ ਵੀ ਬੰਦਾ ਸੋਸ਼ਲ ਮੀਡੀਆ ਤੇ, ਚਾਹੇ ਮੈਂ ਆ ਚਾਹੇ ਕੋਈ ਏਬੀਸੀ ਹੈਗਾ ਵਾ, ਜਿਹੜਾ ਬੰਦਾ ਬੋਲਦਾ ਵਾ ਉਹਨੂੰ ਠੋਕ ਕੇ ਅੰਦਰ ਦੇਣਾ ਚਾਹੀਦਾ ਪ੍ਰਸ਼ਾਸਨ ਨੂੰ, ਬਗੈਰ ਕਿਸੇ ਦਰਖਾਸਤ ਤੋਂ, ਬਗੈਰ ਕਿਸੇ ਲਿਖ ਕੇ ਦੇਣ ਤੋਂ।
ਕੋਈ ਹੋਰ ਵੀ ਦੋਸ਼ ਸਾਹਮਣੇ ਆਏ ਨੇ ਇਹਨਾਂ ਦੇ, ਉਹਦੇ ਬਾਰੇ ਕੀ ਕੁਝ ਨੌਲੇਜ ਹੋਵੇ ਤੁਹਾਡੇ?
ਦੇਖੋ ਜੀ, ਦੋ ਦੋਸਤ ਜਿੰਨਾ ਕੁ ਆਪਾਂ ਇਹਨਾਂ ਬਾਰੇ ਬੋਲਦਾ, ਜੋ ਪਿੱਛੇ ਇੱਕ ਵੀਡੀਓ ਆਈ ਸੀਗੀ, ਕਹਿੰਦਾ ਕਿਸਾਨ ਸਾਰੇ ਦਿੱਲੀ ਧਰਨੇ ਤੇ, ਇਹ ਤੁਸੀਂ ਵੀਡੀਓ ਦੇਖੀ ਹੋਣੀ ਸਾਰਿਆਂ ਨੇ ਨਾ,
ਹਾਂ, ਉਹ ਬੜੀ ਮਾੜਾ ਬੋਲਿਆ ਸੀਗਾ ਯਾਰ, ਬਹੁਤ ਮਾੜਾ ਬੋਲਿਆ ਸੀਗਾ।
ਹਾਂਜੀ,
ਕਿਸਾਨ ਕਹਿੰਦਾ ਸਾਰੇ ਦਿੱਲੀ ਧਰਨੇ ਤੇ, ਮੈਂ ਲਫ਼ਜ਼ ਬੋਲ ਦੇਣੇ ਇੱਥੇ ਹੁਣ ਮੈਂ ਕਹਿੰਦਾ ਕਿਸਾਨ ਸਾਰੇ ਦਿੱਲੀ ਧਰਨੇ ਤੇ, ਪਿੱਛੋਂ ਕਿਸਾਨਾਂ ਦੀਆਂ ਮਾਵਾਂ ਭੈਣਾਂ ਨੂੰ ਗਰਭਵਤੀ ਕੌਣ ਕਰ ਗਿਆ, ਇਹ ਲਫ਼ਜ਼ ਸੁਣਨ ਵਾਲੇ ਹੈਗੇ ਆ, ਪਰ ਉਹ ਫੇਰ ਲੋਕ ਚੁੱਪ ਕਰਕੇ ਚਲੋ ਕੋਈ ਕੋਈ ਗੱਲ ਨਹੀਂ, ਕਿਸੇ ਦਾ ਪਰਸਨ ਨਾ ਲਿਆ।
ਦੱਸੋ ਗੱਲ ਕਰਨ ਵਾਲੀ ਕੋਈ?
ਦੁੱਖ ਦਾ ਜਿਹੜਾ ਪਰਸਨ ਨੇ ਕਮੈਂਟ ਕੀਤਾ ਮੇਰੀ ਧੀ ਬਾਰੇ ਸਪੈਸ਼ਲ ਕੀਤਾ, ਤੂੰ ਆਪਾਂ ਕਾਰਵਾਈ ਕਰਵਾਈ ਆ, ਉਹਦਾ ਖਾਮਿਆਜ਼ਾ ਭੁਗਤੂ ਬੰਦਾ ਹੈ।
ਅੱਛਾ।
ਅੱਗੇ ਵੀ ਪੈਰਵਾਈ।
ਲੱਗਦਾ ਸੀਗਾ ਵੀ ਤੁਹਾਨੂੰ ਉਦੋਂ ਲੱਗਦਾ ਸੀ, ਕਿਉਂਕਿ ਤੁਸੀਂ ਵੀ ਲਾਈਵ ਵੀਡੀਓ ਦੇ ਵਿੱਚ ਕਹਿ ਰਹੇ ਸੀ ਵੀ ਅੱਗੇ ਵੀ ਇਸ ਦੇ ਖਿਲਾਫ ਕਾਫੀ ਕੰਪਲੇਂਟਸ ਹੋਈਆਂ ਪਰ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਤਾਂ ਹੁਣ ਜ਼ਰੂਰ ਮੈਂ ਕਹਾਂਗਾ ਪ੍ਰਸ਼ਾਸਨ ਵੀ ਇੱਕੋ ਦਮ ਜਿਵੇਂ ਕਹਿ ਸਕਦੇ ਪ੍ਰਸ਼ਾਸਨ ਦੀ ਸਪੀਡ ਵੀ ਬੜੀ ਕਾਫੀ ਨਜ਼ਰ ਆਈ। ਲੱਗਦਾ ਸੀ ਵੀ ਇਸ ਤਰੀਕੇ ਨਾਲ ਕਾਰਵਾਈ ਹੋਏਗੀ?
ਮੈਂ ਪ੍ਰਸ਼ਾਸਨ ਨੂੰ ਸਲੂਟ ਕਰਦਾ, ਸੀਪੀ ਸਾਹਿਬ ਨੂੰ ਸਲੂਟ ਕਰਦਾ, ਚਾਹਲ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ।
ਹੂੰ
ਮੇਰਾ ਖਿਆਲ ਜੇ ਅਫਸਰ ਪਹਿਲਾਂ ਇੱਥੇ ਹੁੰਦੇ ਕੋਈ ਸਾਲ ਦੋ ਸਾਲ ਤੇ ਸ਼ਾਇਦ ਇਹ ਕਾਰਵਾਈ ਪਹਿਲਾਂ ਹੋ ਜਾਂਦੀ।
ਹੂੰ
ਕਿ ਨਾ ਕਾਨੂੰਨ ਕੱਲ ਸਾਨੂੰ ਇਹ ਆਪਣੇ ਗੱਲ ਕਹੀ ਸੀ ਨਾ, ਉਹ ਕਹਿੰਦੇ ਸੀ ਮੈਨੂੰ ਨਹੀਂ ਸੀ ਪਤਾ ਵੀ Rangreta ਲੁਧਿਆਣੇ ਦਾ, ਉਹਨਾਂ ਦੀ ਜ਼ਬਾਨੀ ਸੀਗੀ ਕਿ ਮੈਨੂੰ ਇਹ ਗੱਲ ਤਾਂ ਨਹੀਂ ਸੀ ਪਤਾ, ਕਹਿੰਦਾ ਹੁਣ ਹੁਣ ਪਤਾ ਲੱਗ ਗਿਆ ਵਾ।
ਹੂੰ ਹੂੰ
ਕਹਿੰਦੇ ਅੱਜ ਉਹਨਾਂ ਕੱਲ੍ਹ ਹੀ ਕਹਿਤਾ ਸਾਨੂੰ, ਕੱਲ੍ਹ ਪਤਾ ਲੱਗਿਆ, ਕੱਲ੍ਹ ਹੀ ਅਰੈਸਟ ਹੋ ਗਿਆ, ਪਰ ਆਪਾਂ ਕੱਲ੍ਹ ਗੱਲ ਕਲੀਅਰ ਨਹੀਂ ਕੀਤੀ।
ਹੂੰ ਹੂੰ ਹੂੰ
ਕੱਲ੍ਹ ਕਹਿੰਦੇ ਸਾਨੂੰ ਸਾਡੇ ਫੋਨ ਸਾਹਮਣੇ ਗੱਲ ਕੀਤੀ ਆ, ਕਹਿੰਦੇ ਅਰੈਸਟ ਹੋ ਗਿਆ ਵਾ, ਤੁਹਾਡੇ ਆਉਣ ਤੋਂ ਪਹਿਲਾਂ ਅਰੈਸਟ ਕਰ ਲਿਆ ਉਹਨੂੰ ਤੇ ਪਰਚਾ ਉੱਤੇ ਦੇ ਦਿੱਤਾ।
ਤੇ ਹੁਣ ਬਣਦੀ ਮੈਨੂੰ ਇਹ ਦੱਸੋ ਵੀ ਕੇਸ ਦੇ ਵਿੱਚ ਕੀ ਅਪਡੇਟ ਆ? ਅੱਜ ਤੁਸੀਂ ਥਾਣੇ ਪਹੁੰਚੇ ਹੋ, ਬਿਆਨ ਦਰਜ ਕੀਤੇ ਹੋ, ਉਸ ਦੇ ਬਾਰੇ ਵੀ ਦੱਸੋ ਮਾੜਾ ਜਿਹਾ।
ਦੇਖੋ ਬਿਆਨ ਹੁਣ ਮੇਰੇ ਲਈ ਆ ਵੀ ਜੋ ਕੁਛ ਹੋਇਆ, ਇਹ ਗੁਰਿੰਦਰ ਬਾਠ ਇਹਨੂੰ ਫੋਨ ਤੇ ਧਮਕੀ ਦਿੱਤੀ ਸੀ ਜਦੋਂ ਮੈਂ ਲਾਈਵ ਹੋਇਆ।
ਹੂੰ ਹੂੰ ਫੋਨ ਤੇ ਧਮਕੀ ਦਿੱਤੀ ਗਈ।
ਮੇਰੇ ਲਾਈਵ ਹੋਣ ਤੋਂ ਤੁਰੰਤ ਬਾਅਦ ਇਹ ਪਹਿਲਾਂ ਮੈਨੂੰ ਬਾਠ ਦਾ ਫੋਨ ਆਉਂਦਾ, ਮੇਰੇ ਲਾਈਵ ਤੋਂ ਬਾਅਦ ਬਾਠ ਲਾਈਵ ਹੁੰਦਾ, ਮੈਨੂੰ ਫੋਨ ਨਹੀਂ ਕੀਤਾ ਉਹਨੇ, ਮੈਂ ਝੂਠ ਬੋਲਾਂ ਐਵੇਂ, ਬਾਠ ਨੂੰ ਫੋਨ ਕੀਤਾ, ਇਹਨੂੰ ਧਮਕਾਇਆ ਉਹਨੇ।
ਹੂੰ।
ਬਾਕੀ ਉਹ ਜੋ ਕੁਛ ਬਾਠ ਨਾਲ ਗੱਲ ਹੋਈ ਆ ਉਹ ਬਾਠ ਦੱਸੂਗਾ ਤੁਹਾਨੂੰ।
ਬਾੜ ਗੁਰਿੰਦਰ ਬਾਠ ਨਾਲ ਗੱਲਬਾਤ ਕਰ ਲੈਂਦੇ ਆ।
ਹਾਂਜੀ ਵੀਰੇ,
ਧਮਕੀ ਦਿੱਤੀ ਸੀ ਜਾਂ ਵੈਸੇ ਤੁਹਾਨੂੰ ਫੋਨ ਕੀਤਾ ਸੀ?
ਇਹਨੇ ਕੀਤਾ ਫੋਨ ਵੀਰੇ ਜਦੋਂ ਮੈਂ ਵੀਡੀਓ ਪਾਈ ਆ, ਤੇ ਮੇਰੇ ਖਿਆਲ ਨਾਲ ਘੰਟੇ ਕੁ ਬਾਅਦ ਮੈਨੂੰ ਇਹਦੀ ਕਾਲ ਆ ਗਈ ਵੀ ਤੁਸੀਂ ਵੀਡੀਓ ਤਾਂ ਪਾਤੀ ਆ, ਹੁਣ ਕੱਲ੍ਹ ਨੂੰ ਤੁਸੀਂ ਆਉਣਾ।
ਹੂੰ
ਇੱਕ ਹੁੰਦਾ ਨਾ ਕਿ ਬਾਅਦ ਚੋਂ ਇੱਕ ਉਹ ਖੇਡਣਾ ਕਿ ਮੈਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਸੀ ਫੋਨ ਲਾ ਕੇ ਕਿ ਵੀ ਕੁਝ ਬੋਲੇ ਮੈਂ ਰਿਕਾਰਡ ਚੀਜ਼ ਕਰਾਂ ਹਨਾ।
ਯਾਰ ਇਹ ਇਹ ਵੀਰ ਅਣ ਅਨਮੋਲ ਕਵਾਤਰੇ ਵੀਰ ਦੀ ਟੀਮ 'ਚ ਹੈ ਨਾ ਸ਼ਾਇਦ।
ਤੇ ਜਦੋਂ ਫੋਨ ਲਾਇਆ ਵੀ ਸਾਡਾ ਤੇਰਾ ਜਿਹੜਾ ਸਾਡਾ ਸਮਾਜ ਆ ਤੈਨੂੰ ਹੁਣ ਉਹ ਦੇਖੂਗਾ। ਤੇ ਇਹਨੂੰ ਮੈਂ ਕਿਹਾ ਸੀ, ਮੈਂ ਕਿਹਾ ਵੀ ਜੇ ਵੀਡੀਓ ਪਾਈ ਆ ਦੇਖੋ ਬੰਦਾ ਆਪਣੇ ਬਾਰੇ ਸੁਣ ਲੂਗਾ, ਜਦੋਂ ਧੀ ਭੈਣ ਤੇ ਗੱਲ ਆਉਂਦੀ ਆ ਨਾ ਫਿਰ ਬੰਦਾ ਕਹਿੰਦਾ ਹੁਣ ਤਾਂ ਮੈਂ ਆਪਣਾ ਆਪ ਵੀ ਵਾਰਦਾ ਤੇ ਮੈਂ ਪਿੱਛੇ ਨਹੀਂ ਹਟੂੰਗਾ।
ਹੂੰ। ਸਹੀ ਗੱਲ ਆ।
ਤੇ ਇਹਨੂੰ ਅਸੀਂ ਕਿਹਾ ਸੀ, ਮੈਂ ਕਿਹਾ ਤੇਰੇ ਕੋਲ ਕੱਲ੍ਹ ਆਵਾਂਗੇ ਤੇ ਬਹਿ ਕੇ ਗੱਲ ਕਰਾਂਗੇ ਅਸੀਂ।
ਹੂੰ ਬਹਿ ਕੇ, ਬਟ ਉਹ ਗੱਲ ਨਹੀਂ ਹੋ ਪਾਈ ਜੇ ਪਹਿਲਾਂ ਹੀ ਕਾਰਵਾਈ ਕਰਤੀ।
ਹਾਂ, ਮੈਂ ਧੰਨਵਾਦ ਕਰਨਾ ਚਾਹੂੰਗਾ ਬਾਈ ਪੁਲਿਸ ਪ੍ਰਸ਼ਾਸਨ ਦੀ। ਜੇ ਪਹਿਲਾਂ ਇੱਜ਼ਤ ਮੇਰੇ ਦਿਲ 'ਚ ਸੌ ਪਰਸੈਂਟ ਸੀ ਨਾ, ਅੱਜ ਦੋ ਸੌ ਪਰਸੈਂਟ ਆ। ਹਰ ਚੀਜ਼ ਨੂੰ ਆਪਾਂ ਨੈਗੇਟਿਵਿਟੀ, ਕੋਈ ਬੰਦਾ ਗਲਤ ਕੰਮ ਕਰਦਾ ਬਹੁਤ ਅੱਗੇ ਆ ਜਾਂਦਾ, ਪਰ ਪੋਜ਼ਿਟਿਵਿਟੀ ਵੀ ਅੱਗੇ ਆਉਣੀ ਚਾਹੀਦੀ ਆ। ਮੇਰੇ ਕਮਿਸ਼ਨਰ ਸਾਹਿਬ ਦਾ ਬਹੁਤ ਖਾਸ ਤੌਰ ਤੇ ਧੰਨਵਾਦ ਆ, ਚਾਹਲ ਸਾਹਿਬ ਦਾ। ਤੇ ਜਿਵੇਂ ਬਾਈ ਨੇ ਦੱਸਿਆ ਕਿ ਉਹ ਕਹਿੰਦੇ ਵੀ ਇਹ ਬੰਦਾ ਮੇਰੀ ਨਜ਼ਰ 'ਚ ਨਹੀਂ ਸੀਗਾ, ਤੇ ਸਾਡੇ ਆਉਣ ਤੋਂ ਪਹਿਲਾਂ ਕੁਝ ਵੀ ਕਰਨ ਤੋਂ ਪਹਿਲਾਂ ਆਪਣਾ ਅਫਸਰ ਨੇ ਕਿਹਾ ਕਿ ਮੈਂ ਤਾਂ ਤੁਹਾਨੂੰ ਇੱਕ ਗਿਫਟ ਦੇਣਾ ਸੀਗਾ, ਤੁਸੀਂ ਆ ਗਏ, ਜੇ ਨਾ ਵੀ ਆਉਂਦੇ ਉਹ ਬੰਦਾ ਤੁਹਾਡੇ ਆਉਣ ਤੋਂ ਪਹਿਲਾਂ ਅਸੀਂ ਉਹਨੂੰ ਭਾਈ ਬੈਠੇ ਆ।
ਅੱਛਾ, ਮਤਲਬ ਪਹਿਲਾਂ ਹੀ ਕਾਰਵਾਈ ਕਰਨੀ ਸ਼ੁਰੂ।
ਪਹਿਲਾਂ ਕਾਰਵਾਈ ਹੋ ਚੁੱਕੀ ਸੀ।
ਭੱਟ ਸਾਹਿਬ, ਕੇਸ ਦਰਜ ਹੋ ਚੁੱਕਿਆ ਹੈ, ਕੇਸ ਦਰਜ ਹੋਣ ਤੋਂ ਬਾਅਦ ਸਜ਼ਾ ਤੱਕ ਇੱਕ ਵਕਫਾ ਹੁੰਦਾ, ਕੀ ਇਸ ਕੇਸ ਨੂੰ ਸਜ਼ਾ ਦੇ ਅੰਜਾਮ ਤੱਕ ਲੈ ਕੇ ਜਾਵੋਗੇ?
ਤਾਂ ਸੁੱਖ ਬਾਈ ਨਾਲ ਵੀ ਗੱਲਬਾਤ ਕਰ ਲੈਂਦੇ ਆ।
ਜ਼ਰੂਰ ਪਹੁੰਚਾਇਆ ਜਾਊਗਾ ਬਾਈ, ਔਰ ਇਹ ਆਉਣ ਵਾਲੀਆਂ ਨਸਲਾਂ ਵੀ ਯਾਦ ਰੱਖਣਗੀਆਂ, ਕਿਉਂਕਿ ਬਹੁਤ ਵਾਰੀ ਇਹ ਜਦੋਂ ਵੀ ਇਸ ਬੰਦਾ ਬੋਲਿਆ ਤਾਂ ਹਮੇਸ਼ਾ ਹਰ ਬੰਦੇ ਦੀ ਇਹ ਟਰਾਈ ਹੁੰਦੀ ਸੀ, ਹਰ ਬੰਦੇ ਦਾ ਸਵਾਲ ਇਹ ਸੀਗਾ ਬਾਈ ਪਹਿਲਾਂ ਵੀ ਬਹੁਤ ਜਾਣੇ ਇਹਦੇ ਤੇ ਆਵਾਜ਼ ਚੱਕੀ ਆ ਪਰ ਕੋਈ ਹੱਲ ਨਹੀਂ ਹੋਇਆ ਹਨਾ। ਬਹੁਤ ਸਾਰੇ ਮੁੱਦੇ ਬੋਲਦਾ ਸੀਗਾ, ਲੋਕੀ ਪਰਚਾ ਕਰਾ ਦਿੰਦੇ ਸੀ ਪਰ ਗ੍ਰਿਫਤਾਰ ਨਹੀਂ, ਇਹਨੂੰ ਇਹ ਸਰਕਾਰੀ ਬਹੁਤ ਬੋਲਦੇ ਸੀਗੇ।
ਧੀ ਭੈਣ ਨੂੰ ਬੋਲਣਾ ਬਹੁਤ ਜ਼ਿਆਦਾ ਮੰਦਭਾਗਾ ਹੈ।
ਪਰ ਅੱਜ ਇਹ ਪ੍ਰਸ਼ਾਸਨ ਤੇ ਸਾਨੂੰ ਪੂਰਾ ਭਰੋਸਾ ਵਾ ਔਰ ਉਹ ਭਰੋਸੇ ਤੇ ਪ੍ਰਸ਼ਾਸਨ ਖਰਾ ਉਤਰਿਆ ਤੇ ਇਹ ਚੀਜ਼ ਅੱਧ ਵਿਚਾਲੇ ਨਹੀਂ ਰਹੂਗੀ।
ਇਹਦੀ ਸਖਤ ਨਿਖੇਧੀ ਹੈ, ਚਾਹੇ ਕੋਈ ਹੋਵੇ। ਜਿੰਨਾ ਚਿਰ ਤੁਹਾਡੇ ਬੋਲਾਂ ਤੇ ਤੁਹਾਡਾ ਕੰਟਰੋਲ ਨਹੀਂ ਹੈ, ਤੁਸੀਂ ਵਧੀਆ ਸਮਾਜ ਨਹੀਂ ਸਿੱਖ ਸਕਦੇ।
ਔਰ ਆਉਣ ਵਾਲੇ ਵੀ ਮੀਡੀਆ ਤੇ ਮੈਂ ਬੇਨਤੀ ਕਰੂੰਗਾ, ਜਿਹੜੇ ਸੋਸ਼ਲ ਮੀਡੀਆ ਤੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ, ਉਹ ਵੀ ਸੌ ਵਾਰ ਸੋਚਣਗੇ ਇਹ ਚੀਜ਼ ਨੂੰ ਕਿਸੇ ਬਾਰੇ ਗਲਤ ਬੋਲਣ ਬਾਰੇ।
ਅਸੀਂ ਵਧੀਆ ਸਮਾਜ ਸਿਰਜਣ ਦੀ ਕਾਮਨਾ ਕਰਦੇ ਹਾਂ ਅਤੇ ਹਰ ਇੱਕ ਬੰਦੇ ਨੂੰ ਇਹੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਬਕਵਾਸ ਨਾ ਕਰੋ, ਇਹ ਚੀਜ਼ਾਂ ਨਾ ਕਰੋ ਯਾਰ।
ਧੰਨਵਾਦ ਜੀ।
ਕਿਉਂ ਕਿਸੇ ਨੂੰ ਆਪਾਂ ਇਹ ਚੀਜ਼ਾਂ ਕਰਨੀਆਂ?
ਸੋ ਸਾਡੇ ਨਾਲ ਸੁੱਖ ਜਗਰਾਉਂ ਜੀ ਨੇ, ਉਹਨਾਂ ਨਾਲ ਵੀ ਗੱਲਬਾਤ।
ਜੋ ਵੀ ਹੈ ਵੀ ਲਫ਼ਜ਼ਾਂ ਤੇ ਕੰਟਰੋਲ ਹੋਵੇ।
ਤੇ ਹੁਣ ਇਹ ਵੀ ਗੱਲ ਦੱਸ ਦਿਓ, ਚਲੋ ਇਸ ਕੇਸ ਤੋਂ ਅਲੱਗ ਗੱਲ ਕਰਦੇ ਹਾਂ, ਭਾਨੇ ਨੂੰ ਲੈ ਕੇ ਕੀ ਅਪਡੇਟ ਹੈ?
ਭਾਨੇ ਵਾਲੀ ਪਹਿਲਾਂ ਤਾਂ ਕੱਲ ਨੂੰ ਦੇਖੋ ਬਹੁਤ ਵੱਡਾ ਇਕੱਠ ਆ ਪਿੰਡ ਕੋਟਦੁੰਨੇ। ਤੁਹਾਨੂੰ ਵੀ ਮੈਂ ਤੁਹਾਡੇ ਜ਼ਰੀਏ ਸਾਰੇ ਮੀਡੀਆ ਨੂੰ ਸੱਦਾ ਦਿੰਦਾ ਵੀ ਭਾਈ ਵੱਧ ਤੋਂ ਵੱਧ ਤੁਸੀਂ ਉੱਥੇ ਪਹੁੰਚਿਓ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਮਾਜ ਸੇਵੀ ਅਤੇ ਇਸ ਤੋਂ ਇਲਾਵਾ ਜਿਹੜੇ ਗੈਰਤਮੰਦ ਲੋਕ ਨੇ, ਜਿਹੜੇ ਸਰਕਾਰ ਦੀ ਇਸ ਕਾਰਵਾਈ ਦਾ ਵਿਰੋਧ ਕਰਦੇ ਨੇ, ਉਹ ਸਾਰੇ ਪਿੰਡ ਕੋਟਦੁੰਨੇ ਕੱਲ ਨੂੰ ਪਹੁੰਚ ਰਹੇ ਆ ਤੇ ਅਸੀਂ ਵੀ ਪਹੁੰਚ ਰਹੇ ਹਾਂ। ਤੁਸੀਂ ਵੀ ਸਾਰਿਆਂ ਨੇ ਜ਼ਰੂਰ ਆਉਣਾ। ਕਿਸੇ ਨਾਲ ਵੀ ਇੰਨਾ ਧੱਕਾ, ਤਿੰਨ ਦਿਨਾਂ ਦੇ ਵਿੱਚ ਤਿੰਨ ਪਰਚੇ, ਕੀ ਲੱਗਦਾ ਵੀ ਭਾਨਾ ਦਸ ਹਜ਼ਾਰ ਰੁਪਈਆ ਮੰਗੂਗਾ? ਯਾਰ ਦਸ ਹਜ਼ਾਰ ਰੁਪਈਆ ਤਾਂ ਬੁੱਧਵਾਰ ਨੂੰ ਉਹਦੇ ਘਰੇ ਚਾਹ ਪਾਣੀ ਤੇ ਖਰਚ ਆ ਜਾਂਦਾ, ਫਿਰ ਚੈਨੀ ਚੋਰੀ ਦਾ, ਫਿਰ ਤੁਸੀਂ ਅਬੋਹਰ ਚੱਕ ਕੇ ਮਾਰਿਆ ਵੀ ਇਹਦੀ ਬੇਲ ਨਾ ਹੋਵੇ। ਇਦਾਂ ਦੀਆਂ ਕਿੜਾਂ ਨਹੀਂ ਕੱਢੀਆਂ ਜਾਂਦੀਆਂ। ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹ ਪੰਜਾਬ ਦੇ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ, ਕਿਰਪਾ ਕਰਕੇ ਇਹਨਾਂ ਨਾਲ ਇਦਾਂ ਦਾ ਵਿਵਹਾਰ ਨਾ ਕਰੋ ਵੀ ਕੱਲ ਨੂੰ ਜਿਵੇਂ ਪੁਰਾਣੀਆਂ ਸਰਕਾਰਾਂ ਨਾਲ ਹੋਈ ਹੈ, ਆਉਣ ਵਾਲੇ ਸਮੇਂ 'ਚ ਇਦਾਂ ਹੀ ਤੁਹਾਡੇ ਨਾਲ ਹੋਵੇ।
ਪ੍ਰਿੰਸ, ਲੱਗਦਾ ਸੀਗਾ ਜਿਵੇਂ ਮੈਂ ਕਿਹਾ ਪਹਿਲਾਂ ਹੀ ਪੁੱਛ ਲਿਆ ਵੀ ਕਾਰਵਾਈ ਦਾ ਕੁਝ ਪਤਾ ਲੱਗਦਾ ਸੀ, ਪਰ ਅੱਜ ਦੇਖਦੇ ਹਾਂ ਤੁਸੀਂ ਆਏ ਹੋ ਇੱਥੇ, ਸਭ ਕੁਝ ਦੇਖਿਆ, ਕੀ ਪ੍ਰਤੀਤ ਹੋਇਆ ਵੀ ਹਾਂ ਕੁਝ ਫਰਕ ਪਿਆ?
ਦੇਖੋ, ਜਦੋਂ ਤੱਕ ਅਸੀਂ ਸੀਪੀ ਸਾਹਿਬ ਨੂੰ ਨਹੀਂ ਮਿਲੇ ਸੀ, ਉਦੋਂ ਸਾਨੂੰ ਕੋਈ ਯਕੀਨ ਨਹੀਂ ਸੀਗਾ ਵੀ ਕਾਰਵਾਈ ਹੋਊਗੀ, ਕਿਉਂਕਿ ਪਿਛਲੇ ਲੰਬੇ ਸਮੇਂ
ਹੂੰ।
ਇਹ ਸੀਗੀ ਜੀ ਖਬਰ ਅਨਲਿਮਟਿਡ ਗਿਆਨ ਵਾਲਿਆਂ ਦੀ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ dr rangreta ਨੂੰ। ਤੇ ਮੇਨ ਗੱਲ ਯਾਰ, ਕੋਈ ਕੋਈ ਇਹ dr rangreta ਦੀ ਸੋਚ ਹੋ ਸਕਦੀ ਹੈ ਕਿ ਸਾਡਾ ਸਮਾਜ ਵੱਖਰਾ ਆ। ਕੋਈ ਯਾਰ ਸਮਾਜ ਵੱਖਰਾ ਆ, ਅਸੀਂ ਵੱਖਰੇ ਸਮਾਜ ਚੋਂ, ਅਸੀਂ ਵੀ ਸਮਾਜ ਇੱਕੋ ਹੀ ਯਾਰ, ਤੁਹਾਡੀ ਸੋਚ ਗਲਤ ਹੈਗੀ ਆ। ਕਿਸੇ ਨਾਲ ਕੋਈ ਭੇਦਭਾਵ ਨਹੀਂ ਅੱਜ ਦੇ ਜ਼ਮਾਨੇ 'ਚ ਹੋ ਰਿਹਾ, ਕਿਸੇ ਨਾਲ ਵੀ ਨਹੀਂ ਹੋ ਰਿਹਾ। ਇਹ ਕੁਝ ਸੋਚ ਦੇ ਜਿੱਦਾਂ ਬੈਰੀਕੇਡ ਲੱਗੇ ਹੋਏ ਨਾ ਸੋਚ ਦੇ ਅੱਗੇ, ਬਸ ਉਹੀ ਨੇ ਤੁਹਾਡੇ, ਕੋਈ ਨਹੀਂ ਹੈਗਾ ਯਾਰ। ਮੈਂ ਜਨਰਲ ਕਾਸਟ ਜੱਟ ਜੱਟ ਫੈਮਿਲੀ ਨੂੰ ਬਿਲੋਂਗ ਕਰਦਾ, ਮੇਰੇ ਕਈ ਯਾਰ ਦੋਸਤ, ਬਹੁਤ ਜ਼ਿਆਦਾ ਗਿਣਤੀ ਯਾਰ ਦੋਸਤ ਐਸ ਐਸੀ ਕਾਸਟ ਦੇ ਨੇ। ਸਾਡੇ ਨਾਲ ਤਾਂ ਕੋਈ ਗੱਲਬਾਤ ਨਹੀਂ, ਅਸੀਂ ਇਕੱਠੇ ਖਾਈਦਾ, ਇਕੱਠੇ ਪੀਦਾ, ਇਕੱਠੇ ਇੱਕੇ ਥਾਲੀ 'ਚ ਖਾ ਲਈਦੀ ਰੋਟੀ, ਕੋਈ ਗੱਲ ਹੀ ਨਹੀਂ ਹੈਗੀ। ਸਾਡੇ ਦਿਮਾਗ 'ਚ ਨਹੀਂ ਨਾ ਉਹ ਚੀਜ਼ਾਂ ਹੈਗੀਆਂ ਜਿਹੜੀਆਂ ਤੁਸੀਂ ਪਾਉਣਾ ਚਾਹੁੰਦੇ ਹੋ ਯਾਰ। ਤੁਸੀਂ ਹੁਣ ਮੰਨ ਲਓ ਵੀਡੀਓ ਪਾਉਂਦੇ, ਤੁਹਾਨੂੰ ਲੱਖ ਬੰਦਾ ਸੁਣਦਾ, ਉਹ 'ਚ ਯਾਰ ਪੰਜ ਹਜ਼ਾਰ ਓਬਵੀਅਸਲੀ ਆ ਵੀ ਫੀਲ ਕਰੂਗਾ ਵੀ ਹਾਂ ਵੀ ਯਾਰ ਸਾਡੇ ਨਾਲ ਹੋ ਰਿਹਾ, ਜੇ ਆਹ ਬੰਦਾ ਕਹਿ ਰਿਹਾ ਤਾਂ ਹੋ ਰਿਹਾ। ਉਹ ਪੰਜ ਪੰਜ ਹਜ਼ਾਰ ਦਾ ਦਿਮਾਗ ਵੀ ਤੁਸੀਂ ਉਲਟੇ ਪਾਸੇ ਲਾ ਰਹੇ ਹੋ। ਥੋੜ੍ਹਾ ਸੋਚੋ ਨਾ ਯਾਰ, ਐਵੇਂ ਨੈਗੇਟਿਵਿਟੀ ਨਾ ਫੈਲਾਈ ਜਾਓ ਸਮਾਜ 'ਚ। ਜੇ ਤੁਸੀਂ ਆਗੂ ਬਣੇ ਹੋ, ਵਧੀਆ ਗੱਲ ਆ, ਚੰਗੀ ਸੋਚ ਨਾਲ ਆਪਣੇ ਵਿਚਾਰ ਦਿਓ। ਇਹ ਥੋੜ੍ਹੀ ਵੀ ਕਿਸੇ ਨੂੰ ਮਾੜਾ ਬੋਲ ਕੇ ਅਤੇ ਆਪ ਆਪ ਤੁਸੀਂ ਉੱਚਾ ਉੱਠ ਜਾਓਗੇ, ਕਦੀ ਨਹੀਂ ਹੋ ਸਕਦਾ। ਤੁਸੀਂ ਕਿੰਨਾ ਮਾੜਾ ਬੋਲੇ ਯਾਰ, ਕਿੰਨਾ ਮਾੜਾ ਬੋਲਿਆ ਯਾਰ ਇਹ ਬੰਦਾ। ਇਹ ਜਦੋਂ ਆ ਕਿਸਾਨ ਵਾ ਗੱਲ ਕੀਤੀ ਜਿਹੜੇ ਕਿਸਾਨ ਦੇ ਧਰਨੇ 'ਤੇ ਆਂਦਾ ਗਏ ਸੀਗੇ, ਬੜਾ ਯਾਰ ਬੋਲਿਆ ਵੀ ਨਹੀਂ ਜਾਂਦਾ ਇੱਦਾਂ ਦੇ ਜੋ ਲਫ਼ਜ਼ ਬੋਲਦਾ ਆ।
ਬਹੁਤ ਗਲਤ ਬੋਲਦਾ ਆ। ਅਤੇ ਯਾਰ ਕਿਸੇ ਦੀ ਧੀ ਭੈਣ ਨੂੰ ਕੋਈ ਸੁਣਦਾ ਨਹੀਂ ਅੱਜ ਕੱਲ੍ਹ, ਹੈ ਨਾ? ਕੋਈ ਕਿਉਂ ਕੋਈ ਸੁਣੇ ਤੇਰੇ ਤੋਂ, ਕੋਈ ਲੈ ਕੇ ਖਾਂਦਾ ਯਾਰ? ਹਾਂ, ਤੂੰ ਆਪ ਕਰਨਾ ਤਾਂ ਕਰ, ਆਪਣੇ ਤ ਆਪਣੇ ਲਈ ਆਪਣੇ ਹੋਰ ਗਾਂਹ ਸੋਚ, ਚੰਗੀ ਸੋਚ, ਚੰਗੀ ਸੋਚ ਦਾ ਮਾਲਕ ਬਣ ਅਤੇ ਗਾਂਹ ਸੋਚ ਵਧਾ ਸਾਰਿਆਂ ਨੂੰ, ਚੰਗੀ ਸੋਚ ਦੀ ਸਿੱਖਿਆ ਦੇ ਸਾਰਿਆਂ ਨੂੰ। ਤੂੰ ਉਲਟਾ ਲੱਗਾ ਹੋਇਆ ਕਿ ਸਾਡੇ ਨਾਲ ਹੁੰਦਾ ਪਿਆ ਦੁਰਵਿਵਹਾਰ ਹੁੰਦਾ ਜੀ, ਮਾੜਾ ਹੁੰਦਾ ਜੀ। ਕੋਈ ਮਾੜਾ ਨਹੀਂ ਹੁੰਦਾ ਮਿੱਤਰਾ। ਬਾਕੀਆਂ ਨੂੰ ਯਾਰ ਪੁੱਛ ਕੇ ਵੇਖ, ਤੂੰ ਐਵੇਂ ਕਹੀ ਜਾਂਦਾ ਮਾੜਾ ਹੁੰਦਾ, ਚੌਧਰੀ ਬਣਿਆ ਤੂੰ। ਮੈਂ ਤੇਰਾ ਵਿਰੋਧ ਨਹੀਂ ਕਰਨਾ ਚਾਹੁੰਦਾ, ਬਟ ਤੂੰ ਯਾਰ ਕੰਮ ਇੱਦਾਂ ਦੀ, ਗੱਲਾਂ ਇੱਦਾਂ ਦੀਆਂ ਕਰਦਾ, ਗਾਲਾਂ ਇੰਨੀਆਂ ਤੂੰ ਕੱਢਦਾ, ਇੰਨਾ ਗਲਤ ਬੋਲਦਾ ਯਾਰ ਕਿਸੇ ਨੂੰ, ਕਿਸੇ ਲਈ ਵੀ ਤੂੰ ਜੱਟਾਂ ਪ੍ਰਤੀ ਇੰਨਾ ਗਲਤ ਬੋਲਦਾ ਯਾਰ ਤੂੰ। ਚੱਲ ਅਸੀਂ ਆਪਾਂ ਕਦੇ ਵੀ ਕਿਸੇ ਨੇ ਗਲਤ ਨਹੀਂ ਬੋਲਿਆ। ਮੈਂ ਐਗਜ਼ਾਮਪਲ ਦਿੰਦਾ ਤੁਹਾਨੂੰ, ਰਾਕਾ ਰਾਕਾ ਬਾਈ ਹੈ ਨਾ, ਉਹਨੇ ਆਪਣਾ ਦੱਸਿਆ ਵੀ ਮੈਂ ਕਿਹੜੀ ਕਾਸਟ ਤੋਂ ਬਿਲੋਂਗ ਕਰਦਾ ਵਾਂ। ਅਤੇ ਰਾਕੇ ਅਤੇ ਕਰਨ ਔਜਲੇ ਦੀ ਹੋਈ ਕੰਟਰੋਵਰਸੀ। ਕਰਨ ਔਜਲੇ ਨੇ ਰਾਕੇ ਨੂੰ ਪੈਰ ਦਿਖਾਇਆ ਅਤੇ ਮੈਂ ਰਾ ਕਰਨ ਔਜਲੇ ਨੂੰ ਕਿਹਾ, ਆਪਾਂ ਵੀਡੀਓ 'ਚ ਗੱਲ ਕੀਤੀ ਕਿ ਕਰਨ ਔਜਲਾ ਗਲਤ, ਇੱਥੇ ਉਹਨੇ ਪੈਰ ਨਹੀਂ ਦਿਖਾਉਣਾ ਚਾਹੀਦਾ। ਅਤੇ ਹਾਲਾਂਕਿ ਜੇ ਇੱਦਾਂ ਦੀ ਕੋਈ ਸਾਡੇ ਦਿਮਾਗ 'ਚ ਸੋਚ ਹੋਵੇ ਵੀ ਆਪਾਂ ਨਹੀਂ ਯਾਰ ਆਪਾਂ ਆਪਣੀ ਕਾਸਟ ਵਾਲੇ ਨੂੰ ਬੰਦੇ ਨੂੰ ਸਾਥ ਦੇਣਾ, ਤਾਂ ਮੈਂ ਕਰਨ ਔਜਲੇ ਨੂੰ ਸਹੀ ਕਹਿੰਦਾ, ਮੈਨੂੰ ਜੋ ਕੋਈ ਮਰਜ਼ੀ ਰਾਕੇ ਕਹੀ ਕਿਉਂ ਰਾਕੇ ਦਾ ਅੱਜ ਯਾਰ ਮੈਂ ਫੈਨ ਆ। ਜੇ ਸਾਡੇ ਦਿਮਾ ਆਪਣੇ ਦਿਮਾਗ 'ਚ ਉੱਦਾਂ ਦੀ ਕੋਈ ਗੱਲਬਾਤ ਹੋਵੇ ਤਾਂ ਆਪਾਂ ਕਿਉਂ ਰਾਕੇ ਨੂੰ ਗਾਣੇ ਸੁਣੀਏ? ਕਿਉਂ ਅੱਜ ਰਾਕਾ ਕਿੱਡਾ ਤਕੜਾ ਬਿੱਗ ਸਟਾਰ ਬਣਦਾ ਜਾ ਰਿਹਾ ਹੌਲੀ ਹੌਲੀ, ਹੈ ਨਾ? ਅਤੇ ਪਬਲਿਕ ਉਹਨੂੰ ਸੁਣਦੀ, ਇਹ ਥੋੜ੍ਹੀ ਵੀ ਉਹਨੂੰ ਇੱਕੋ ਇੱਕ ਇੱਕ ਦੋ ਕੰਮਾਂ ਸੁਣਦੇ, ਸਾਰਾ ਸੁਣਦਾ ਯਾਰ, ਪੰਜਾਬ ਸੁਣਦਾ ਉਹਨੂੰ। ਅਤੇ ਦਿਮਾਗ 'ਚੋਂ ਕੱਢੋ ਡਾਕਟਰ ਸਾਹਿਬ, ਕੋਈ ਨਹੀਂ ਹੈਗਾ, ਕੋਈ ਚੱਕਰ ਨਹੀਂ ਹੈਗਾ, ਸਾਰੇ ਇੱਕ ਦੂਜੇ ਨਾਲ ਮਿਲ ਵਰਤ ਕੇ ਰਹਿੰਦੇ ਨੇ ਇੱਥੇ। ਹੁਣ ਸ਼ਹਿਰਾਂ 'ਚ ਚੱਲ ਜਾਓ, ਕੋਈ ਕੋਈ ਕਿਸੇ ਕਾਸਟ ਦਾ, ਕੋਈ ਕਿਸੇ ਕਾਸਟ ਦਾ, ਕੋਈ ਕਿਸੇ ਸਟੇਟ ਦਾ, ਕੋਈ ਕਿਸੇ ਸਟੇਟ ਦਾ, ਸਾਰੇ ਰਲ ਮਿਲ ਕੇ ਰਹਿੰਦੇ ਨੇ, ਕਿਸੇ ਨੂੰ ਕੋਈ ਚੱਕਰ ਨਹੀਂ ਹੈ, ਤਕਲੀਫ ਨਹੀਂ ਹੈ। ਤਕਲੀਫ ਦਿੰਦੇ ਹੋ ਤੁਸੀਂ ਲੋਕ ਜਿਹੜੇ ਥੋੜ੍ਹੇ ਬਹੁਤੇ ਹੈਗੇ ਦੋ ਚਾਰ, ਸਾਰੇ ਪਾਸੇ, ਇੱਕ ਪਾਸੇ ਨਹੀਂ ਸਾਰੇ ਪਾਸੇ ਹੈਗੇ ਨੇ, ਠੀਕ ਆ। ਅਤੇ ਹੁਣ ਕੰਟਰੋਵਰਸੀ ਇਹਨੇ ਨਾ ਡੰਗਰੇਟੇ ਨੇ ਉਹ 'ਚ ਰਾਕੇ ਨੂੰ, ਜਦੋਂ ਰਾਕੇ ਅਤੇ ਕਰਨ ਔਜਲੇ ਦੀ ਕੰਟਰੋਵਰਸੀ ਹੋਈ ਨਾ, ਇਹਨੇ ਉਹ 'ਚ ਵੀ ਕਿਹਾ ਕਿ ਸਾਡੇ ਇਹਦੇ ਨਾਲ ਤਾਂ ਲੱਗ ਰਿਹਾ ਕਿਉਂਕਿ ਇਹ ਨੀਵੀਂ ਕਾਸਟ ਦਾ ਵਾ। ਉਹ ਨਹੀਂ ਭਰਾਵਾ, ਇਹ ਇੰਡਸਟਰੀ ਆ, ਪੰਜਾਬੀ ਇੰਡਸਟਰੀ 'ਚ ਹੁੰਦਾ ਰਹਿੰਦਾ, ਕਿਸੇ ਨਾਲ ਤਾੜ ਫਾੜ ਹੁੰਦੀ ਰਹਿੰਦੀ ਆ। ਹੁਣ ਸਿੱਧੂ ਅਤੇ ਕਰਨ ਔਜਲੇ ਦੀ ਥੋੜ੍ਹੀ ਕਿੰਨਾ ਸੇ ਚਿਰ ਚੱਲਦੀ ਰਹੀ ਆ ਅਤੇ ਉਹ ਦੋਵੇਂ ਜੱਟ ਸੀਗੇ। ਇੱਦਾਂ ਨਹੀਂ ਹੈਗਾ ਵੀ ਕੰਟਰੋਵਰਸੀ ਹੁੰਦੀ ਰਹਿੰਦੀ ਹੈ। ਅਤੇ ਥੋੜ੍ਹਾ ਦਿਮਾਗ ਦਾ ਬੈਰੀਕੇਡ ਚੱਕੋ, ਸ਼ਰਟ ਸ਼ੁਰਟ ਚੱਕੋ, ਥੋੜ੍ਹਾ ਗਰੀਸ ਗਰੂਸ ਲਾਓ ਦਿਮਾਗ ਨੂੰ, ਥੋੜ੍ਹਾ ਤੁਹਾਡਾ ਤਾਰਾਂ ਖੋਲ੍ਹਣ, ਮਾਲਿਸ਼ ਮੁਲਸ਼ ਕਰਾਇਆ ਕਰੋ ਚੰਗੀ ਤਰ੍ਹਾਂ, ਘਿਓ ਘਾਲ ਲਵਾਓ ਦੇਸੀ ਘਿਓ, ਫਿਰ ਤੁਹਾਨੂੰ ਹੋ ਸਕਦਾ ਦਿਮਾਗ ਦੀਆਂ ਨਾੜਾਂ ਨੂੜਾਂ ਖੁੱਲ੍ਹਣ, ਬਲੌਕ ਹੋਈਆਂ ਜਿਹੜੀਆਂ, ਕਿ ਨਹੀਂ ਤਾਂ ਉਹੀ ਸੋਚੀ ਜਾਣਾ, ਉਹੀ ਸੋਚੀ ਜਾਣਾ ਬਸ, ਕੋਈ ਵਧਣਾ ਹੀ ਨਹੀਂ ਅੱਗੇ, ਸੋਚ ਹੀ ਨਹੀਂ ਰੱਖਣੀ ਅੱਗੇ। ਅਤੇ ਤੁਹਾਡਾ ਕੀ ਹੈਗਾ ਜੀ ਜਵਾਬ, ਕਮੈਂਟਾਂ ਜ਼ਰੂਰ ਦੱਸਿਆ ਕਰੋ, ਹੈ ਨਾ? ਲਾਈਕ ਵੀ ਕਰ ਦਿਓ ਵੀਡੀਓ ਨੂੰ, ਸ਼ੇਅਰ ਕਰ ਦਿਓ, ਅਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਅਤੇ ਆਪਾਂ ਹੁਣ ਇੱਦਾਂ ਦੇ ਮੁੱਦਿਆਂ 'ਤੇ ਵੀ ਆਪਾਂ ਰਿਐਕਸ਼ਨ ਕਰਿਆ ਕਰਾਂਗੇ ਜੇ ਤੁਹਾਨੂੰ ਵਧੀਆ ਲੱਗੇ ਤਾਂ। ਅਤੇ ਬਾਕੀ ਫਿਰ ਮਿਲਦੇ ਆਪਾਂ ਬਹੁਤ ਜਲਦ ਕਿਸੇ ਹੋਰ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ, ਵੱਡਿਆਂ ਦਾ ਸਤਿਕਾਰ ਅਤੇ ਛੋਟਿਆਂ ਨੂੰ ਪਿਆਰ। ਸਤਿ ਸ਼੍ਰੀ ਅਕਾਲ।